ਦੋਸਤੋ, ਸਰਪੰਚੀ ਦੀਆਂ ਵੋਟਾਂ ਆ ਗਈਆਂ, ਇੱਕਦਮ ਹੋ ਗਿਆ ਐਲਾਨ ਤੇ ਪਿੰਡਾਂ 'ਚ ਪੈ ਗਿਆ ਗਾਹ। ਗਾਹ ਪੈ ਗਿਆ ਕਿ ਕੋਈ ਕਹਿੰਦਾ ਮੈਂ ਖੜ੍ਹੇ ਹੋਣਾ ਕਿ ਮੈਨੂੰ ਵੋਟ ਪਾਓ, ਕੋਈ ਕਹਿੰਦਾ ਮੈਨੂੰ ਪਾਓ। ਤੇ ਦੋਸਤੋ, ਤੁਹਾਡੀ ਵੋਟ ਆ, ਬੜੀ ਸੂਝਵਾਨ ਨਾਲ ਵੋਟ ਪਾਇਓ ਆਪਣੀ, ਜਿਹਨੂੰ ਮਤਲਬ ਕੋਈ ਚੰਗਾ ਕੋਈ ਬੰਦਾ ਪੜ੍ਹਿਆ ਲਿਖਿਆ ਆ, ਉਹਨੂੰ ਵੋਟ ਪਾਓ। ਤਾਂ ਦੂਸਰੀ ਗੱਲ, ਮੈਂ ਤਾਂ ਚਾਹੁੰਦੀ ਹਾਂ ਸਰਬਸੰਮਤੀ ਨਾਲ ਜੇ ਕੋਈ ਪਿੰਡਾਂ 'ਚ ਬਣਦੀ ਆ ਤਾਂ ਉਹ ਪਿੰਡਾਂ ਵਾਲਿਆਂ ਨੂੰ ਸਲੂਟ ਆ। ਉੱਥੇ ਉਹਨਾਂ ਪਿੰਡਾਂ 'ਚ ਇਤਫਾਕ ਆ। ਜਿਨ੍ਹਾਂ ਪਿੰਡਾਂ 'ਚ ਵੋਟਾਂ ਪੈਂਦੀਆਂ, ਬਸ ਉਹਨਾਂ 'ਚ ਪਾਰਟੀਆਂ ਬਾਜ਼ੀਆਂ ਬੜੀਆਂ, ਇੱਕ ਪਾਰਟੀ ਦਾ ਐਨ ਮੂੰਹ, ਦੂਸਰੀ ਪਾਰਟੀ ਦਾ ਔਨ ਮੂੰਹ। ਦੋਸਤੋ, ਉਹ ਪਿੰਡ ਕਾਮਯਾਬ ਹੀ ਨਹੀਂ, ਉੱਥੇ ਕਾਮਯਾਬੀ ਵੀ ਨਹੀਂ। ਜਿੱਥੇ ਇਤਫਾਕ ਆ, ਉੱਥੇ ਕਾਮਯਾਬੀ ਆ। ਤੇ ਮੈਂ ਕਹਿੰਦੀ ਵੋਟ ਵਧੀਆ ਪਾਓ ਉਹ ਬੰਦੇ ਨੂੰ ਜਿਹੜਾ ਐ ਸੂਝਵਾਨ ਆ, ਕੋਈ ਚੰਗੇ ਮਸਲੇ ਹੱਲ ਕਰਦਾ, ਤੁਹਾਡੇ ਪਿੰਡ ਵਿੱਚ ਵਧੀਆ ਕੰਮ ਕਰਦਾ, ਪੜ੍ਹਿਆ ਲਿਖਿਆ ਆ, ਕੋਈ ਇੱਦਾਂ ਦੇ ਫੈਸਲੇ ਕਰਦਾ, ਤੁਹਾਡਾ ਕੋਈ ਫੈਸਲਾ ਥਾਣੇ ਤੱਕ ਨਹੀਂ ਪਹੁੰਚਦਾ। ਚੰਗਾ ਜੇ ਕੋਈ ਜਿਹੜੇ ਸਰਪੰਚ ਆ, ਤੇ ਉਹ ਹੁੰਦਾ ਮਤਲਬ ਕਿ ਸੂਝਵਾਨ ਸਰਪੰਚ। ਤੇ ਐਵੇਂ ਥੋੜ੍ਹੇ ਬਹੁਤਿਆਂ ਕਿਸੇ ਦੇ ਖਾਣ ਪੀਣ ਦੇ ਮਗਰ ਲੱਗ ਕੇ ਆਪਣੀ ਵੋਟ ਨਾ ਖਰਾਬ ਕਰਿਆ ਕਰੋ। ਵੋਟ ਤੁਹਾਡੀ ਬਹੁਤ ਕੀਮਤੀ ਆ। ਮੈਂ ਆਪਣੇ ਲਈ ਨਹੀਂ ਕਹਿੰਦੀ, ਮੈਂ ਹਰ ਪਿੰਡਾਂ ਲਈ, ਹਰ ਨਾਗਰਿਕ ਨੂੰ ਕਹਿੰਦੀ ਆ, ਆਪਣੀ ਵੋਟ ਆਪਣੇ ਸੋਚ ਸਮਝ ਕੇ ਪਾਓ। ਜਿਹਨੂੰ ਦੇਣੀ ਆ ਉਹਨੂੰ ਦੇਵੋ, ਜਿਹੜਾ ਬੰਦਾ ਕੋਈ ਕੰਮ ਕਰੇ, ਖਾ ਪੀ ਕੇ ਆਪਣਾ ਢਿੱਡ ਭਰਨ ਵਾਲਾ ਹੀ ਬੰਦਾ ਨਾ ਹੋਵੇ, ਜਿਹੜੇ ਇਹੋ ਹੀ ਕੁਛ ਕਰਦੇ ਪਿੰਡਾਂ ਦੇ ਵਿੱਚ ਸਾਰਾ ਸਾਲ ਆਪਣੇ ਜੋ।